ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Sekhon Boutique ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੀ ਸ਼ਾਪ ਦੇ ਉੱਤੇ, ਸ਼ਾਪ ਰੈਡੀ ਹੋਈ ਹੈ ਜੀ, ਸ਼ਾਪ ਦੇ ਉੱਤੇ ਨਿਊ ਕਲੈਕਸ਼ਨ ਲੈ ਕੇ ਆਏ ਆਂਗੇ। ਕੁਝ ਕੁ ਸੂਟ ਪ੍ਰਿੰਟ ਨੇਗੇ ਤੇ ਹੈਂਡ ਵਰਕ ਸੂਟ ਨੇਗੇ, ਬਾਕੀ ਹੈਗੇ ਆ ਕਟਰਾਈ ਦੇ ਪਸ਼ਮੀਨਾ ਪਸ਼ਮੀਨੇ ਦੇ ਸੂਟ, ਤੇ ਉਹ ਤੁਹਾਨੂੰ ਦਿਖਾਉਣੇ ਆਂਗੇ। ਪਹਿਲਾਂ ਪ੍ਰਿੰਟ ਦਿਖਾਵਾਂਗੇ ਆਪਾਂ। ਆਹ ਵਾਲੇ ਹੈਗੇ ਆਪਣੇ ਜਾਰਜੱਟ ਦੇ ਉੱਤੇ ਸੂਟ ਤੇ ਆਰੀ ਵਰਕ ਵਾਲੇ ਮੈਚਿੰਗ ਸੂਟ ਨੇ, ਤੇ ਇਹਨਾਂ ਦੇ ਵਿੱਚ ਕਲਰ ਦਿਖਾਵਾਂਗੇ। ਇਹਦੇ ਵਿੱਚ ਉਹ ਵਾਲਾ ਫਰੋਜੀ ਕਲਰ ਸੀ ਜੀ, ਆਹ ਰੈੱਡ ਕਲਰ ਹੈਗਾ, ਬਿਲਕੁਲ ਰੈੱਡ ਹੈਗਾ, ਥੋੜਾ ਜਿਹਾ ਇਹਦੇ ਵਿੱਚ ਫਰਕ ਆ ਰਿਹਾ ਹੈਗਾ। ਤੇ ਇੱਕ ਇਹ ਵਾਲਾ ਹੈਗਾ ਮਹਿੰਦੀ ਜਿਹਾ ਕਲਰ, ਮਸਟਰਡ ਟੋਨ ਦੀ ਹੈਗੀ ਇਹਦੀ, ਮਹਿੰਦੀ ਜਿਹੇ ਕਲਰ ਦੀ, ਇਹ ਵੀ ਮੈਚਿੰਗ ਹੈਗਾ। ਦੁਪੱਟਾ ਤੁਸੀਂ ਆਪਣੀ ਚੁਆਇਸ ਦਾ ਬਣਾ ਸਕਦੇ ਹੋ। ਤੇ ਇਹ ਹੈਗੇ ਜੀ ਪਿਓਰ ਚਨੂਨ ਦੇ ਉੱਤੇ ਚੈੱਕ ਦੇ ਵਿੱਚ ਸੂਟ ਆਏ ਹੈਗੇ, ਨਵਾਂ ਫੈਬਰਿਕ ਆਇਆ ਹੈਗਾ। ਤੇ ਇਹ ਵੀ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ, ਆਲ ਆਲ ਓਵਰ ਵੀ ਬਣਾ ਸਕਦੇ ਹੋਗੇ, ਤੇ ਇਹਦੇ ਇਹਦੇ ਉੱਤੇ ਥੋੜਾ ਬਹੁਤਾ ਵਰਕ ਵੀ ਹੋ ਜਾਊਗਾ। ਇਹਦੇ ਕੋਲ ਇਹਦੇ ਵਿੱਚ ਆਹੀ ਆਹ ਵਾਲਾ ਪ੍ਰਿੰਟ ਹੈ ਜੀ ਇੱਕ, ਬਾਕੀ ਸੇਮ ਹੀ ਪ੍ਰਿੰਟ ਨੇਗੇ ਇਹਨਾਂ ਦੇ, ਡਿਜ਼ਾਈਨ ਇਹਨਾਂ ਦੇ ਆ ਦੋ ਨੇਗੇ। ਬਾਕੀ ਹੁਣ ਆਪਾਂ ਦਿਖਾਵਾਂਗੇ ਜੀ ਮਸ਼ੀਨ ਵਰਕ ਔਰਗੈਂਜਾ ਤੇ ਇਹ ਮਸ਼ੀਨ ਵਰਕ ਹੋਇਆ ਹੋਇਆ ਹੈਗਾ ਆਹ ਵਾਲਾ, ਤੇ ਚਿੜੀਆਂ ਵਾਲਾ ਆਹ ਵਾਲਾ ਘੇਰੇ ਤੇ ਵਰਕ ਆਊਗਾ, ਸੇਮ ਹੀ ਬਾਜੂ ਤੇ ਤੇ ਬਾਟਮ ਤੇ ਵਰਕ ਆਊਗਾ, ਥ੍ਰੈਡ ਵਰਕ ਹੈ ਜੀ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਐਂਡ ਡਾਈ ਔਰਗੈਂਜੇ ਦਾ ਕਰਵਾ ਸਕਦੇ ਹੋ, ਆਪਣੀ ਚੁਆਇਸ ਦਾ ਕਰਵਾ ਸਕਦੇ ਹੋਗੇ। ਤੇ ਇਹ ਵਾਲਾ ਹੈਗਾ ਜੀ ਆਪਣਾ ਕ੍ਰਸ਼ ਟਿਸ਼ੂ ਤੇ ਸੂਟ ਹੈਂਡ ਵਰਕ। ਜੇ ਕਿਸੇ ਭੈਣ ਨੇ ਲੈਣਾਗਾ, ਇਹਦਾ ਬਾਈ ਇੰਚ ਘੇਰਾ ਹੈਗਾ ਤੇ ਤਰਤਾਲੀ ਬਿਆਲੀ ਇੰਚ ਦੀ ਤਰਤਾਲੀ ਇੰਚ ਇਹਦੀ ਲੰਬਾਈ ਹੈਗੀ, ਇਹ ਲੈ ਸਕਦੇ ਹੋ ਤੁਸੀਂ। ਨਾਲ ਇਹਦੇ ਦੁਪੱਟਾ ਚਨੂਨ ਦਾ ਦੁਪੱਟਾ ਤਿਆਰ ਹੋਇਆ ਹੋਇਆ, ਨਾਲ ਹੀ ਬਾਟਮ ਤਿਆਰ ਹੋਈ ਹੋਈ ਹੈ। ਇਸ ਤਰ੍ਹਾਂ ਹੈਂਡ ਵਰਕ ਹੋਇਆ ਹੋਇਆ ਇਹਦੇ ਉੱਤੇ, ਇਹ ਵਰਕ ਹੋ ਗਿਆ ਇਹਦਾ। ਇੰਨਾ ਫੋਰ ਸਾਈਡ ਤੁਹਾਨੂੰ ਸ਼ਰਟ ਕਮੀਜ਼ ਖੋਲ ਕੇ ਦਿਖਾ ਦਿੰਦੇ ਹਾਂ ਅਸੀਂ। ਐਵੇਂ ਇਹਦਾ ਘੇਰਾ ਆਊਗਾ ਜੀ, ਆਹ ਵਾਲਾ ਇਸ ਤਰ੍ਹਾਂ ਘੇਰਾ ਆਊਗਾ। ਬਾਈ ਇੰਚ ਘੇਰਾ, ਬਾਈ ਇੰਚ ਉੱਪਰੋਂ ਹਿੱਪ ਹੈਗੀ ਤੇ ਇਹ ਇਹਦੀ ਬਾਜੂ ਹੈਗੀ, ਚੌਰਸ ਇਹਦਾ ਗਲਾ ਆ ਗਿਆ। ਜੇ ਕਿਸੇ ਭੈਣ ਨੇ ਲੈਣਾ ਤਾਂ ਲੈ ਸਕਦੇ ਹੋ। ਬਾਕੀ ਤੁਸੀਂ ਇਹਦੀ ਫਿਨਿਸ਼ਿੰਗ ਦੇਖਿਓ ਵਰਕ ਦੀ, ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ, ਦਬਕਾ, ਸਿੱਪੀ, ਮੋਤੀ।
ਹਾਂਜੀ, ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਤੇ ਆਪਣੀ ਸ਼ਾਪ ਧਨੌਲੇ ਆ ਜੀ, Sekhon Boutique ਪੰਜਾਹ। ਇੰਸਟਾਗ੍ਰਾਮ ਤੇ ਵੀ ਆਪਣਾ ਚੈਨਲ ਬਣਿਆ ਹੋਇਆ ਗਾ, ਆਈਡੀ ਬਣੀ ਹੋਈ ਹੈ, ਇੰਸਟਾਗ੍ਰਾਮ ਤੇ ਵੀ ਫੋਲੋ ਕਰਿਓ ਤੇ YouTube ਤੇ ਵੀ YouTube ਵੀ ਆਪਣਾ ਚੈਨਲ ਸ਼ੇਅਰ ਕਰਿਆ ਕਰੋ, ਆਪਦੇ ਭੈਣ ਭਾਈਆਂ ਨੂੰ, ਭੈਣਾਂ ਨੂੰ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਤੇ ਹੁਣ ਆਪਾਂ ਵੀਡੀਓ ਪਾਇਆ ਕਰਾਂਗੇ ਆਪਣੀ ਸ਼ਾਪ ਦੇ ਉੱਤੇ। ਸ਼ਾਪ ਆਪਣੀ ਰੈਡੀ ਹੋ ਗਈ ਜੀ ਹੁਣ, ਜੇ ਕੋਈ ਕਿਸੇ ਨੇ ਵਿਜ਼ਿਟ ਕਰਨਾ, ਸ਼ਾਪ ਤੇ ਵਿਜ਼ਿਟ ਕਰ ਸਕਦਾ। ਸਤਿ ਸ਼੍ਰੀ ਅਕਾਲ।